ਇੱਕ ਅਹਿਮ ਤੇ ਵੱਡੀ ਖਬਰ ਦੇ ਨਾਲ ਦੱਸ ਦਈਏ ਕਿ ਬਿੱਲ ਲਿਆਓ ਇਨਾਮ ਪਾਓ ਸਕੀਮ ਦੇ ਤਹਿਤ ਗਲਤ ਬਿੱਲ ਜਾਰੀ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ। ਗਲਤ ਬਿੱਲ ਜਾਰੀ ਕਰਨ ਦੇ ਉੱਤੇ ਵਿਕਰੇਤਾਵਾਂ ਨੂੰ ਪੰਜ ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਜਿਹੜਾ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਸੰਬੰਧਤ ਵਿਕਰੇਤਾਵਾਂ ਨੂੰ ਪੰਦਰਾਂ ਸੌ ਬਾਰਾਂ ਨੋਟਿਸ ਨੇ ਜਿਹੜੇ ਜਾਰੀ ਕੀਤੇ ਗਏ ਨੇ। ਉੱਥੇ ਹੀ ਛੇ ਸੌ ਬਿਆਲੀ ਨੋਟਿਸਾਂ ਦਾ ਨਿਪਟਾਰਾ ਜਿਹੜਾ ਕਰ ਦਿੱਤਾ ਗਿਆ। ਸੋ ਚੌਦਾਂ ਸੌ ਤਿੰਨ ਜੇਤੂਆਂ ਨੂੰ ਛਪੰਜਾ ਪੁਆਇੰਟ ਅਠਵੰਜਾ ਲੱਖ ਰੁਪਏ ਦੇ ਇਨਾਮ ਵੀ ਵੰਡੇ ਗਏ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਗਲਤ ਬਿੱਲ ਸੰਬੰਧੀ ਜੋ ਵਿਕਰੇਤਾਵਾਂ ਨੂੰ ਪੰਜ ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਜਿਹੜਾ ਕੀਤਾ ਗਿਆ ਤੇ ਪੰਦਰਾਂ ਸੌ ਬਾਰਾਂ ਨੋਟਿਸ ਜਾਰੀ ਕੀਤੇ ਗਏ ਨੇ। ਉੱਥੇ ਹੀ ਛੇ ਸੌ ਬਿਆਲੀ ਨੋਟਿਸਾਂ ਦਾ ਨਿਪਟਾਰਾ ਜਿਹੜਾ ਕਰ ਦਿੱਤਾ ਗਿਆ। ਨਾਲ ਹੀ ਚੌਦਾਂ ਸੌ ਤਿੰਨ ਦੇ ਕਰੀਬ ਜੇਤੂ ਨੇ ਜਿਹੜੇ ਉਹਨਾਂ ਨੂੰ ਲੱਖਾਂ ਰੁਪਏ ਦੇ ਇਨਾਮ ਵੀ ਵੰਡੇ ਗਏ ਨੇ। ਸੋ ਬਿੱਲ ਲਿਆਓ ਇਨਾਮ ਪਾਓ ਸਕੀਮ ਹੈ ਜਿਹੜੀ ਪੰਜਾਬ ਦੇ ਵਿੱਚ ਕਾਰਗਰ ਸਾਬਤ ਹੋ ਰਹੀ ਹੈ ਤੇ ਇਸੇ ਸਕੀਮ ਦੇ ਤਹਿਤ ਗਲਤ ਬਿੱਲ ਜਾਰੀ ਕਰਨ ਦੇ ਉੱਤੇ ਪੰਜ ਕਰੋੜ ਰੁਪਏ ਤੋਂ ਵੱਧ ਦੇ ਜੁਰਮਾਨੇ ਕੀਤੇ ਗਏ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ।